ਸੋਰਠ ਮਹਲਾ 5 ਅਥਾ ਉਧਾਰਖਵਾਨ ਪ੍ਰਭ ਸਤਗੁਰ ਦੀਏ ਦਿਆਲਾ ਦਾਸ ਆਪਣੇ ਆਪ ਰਾਖੇ ਘਟ ਘਟ ਸ਼ਬਦ ਸੁਭਾਖੇ ਐਥੇ ਉਥੇ ਰਖਵਾਲਾ ਪ੍ਰਭ ਸਤਗੁਰ ਦੀ ਦਇਆਲਾ ਤਾਸ ਆਪਣੇ ਆਸ ਰਾਕੇ ਘਟ ਘਟ ਸ਼ਬਦ ਸੁਪਾਖੇ ਗੁਰ ਕੇ ਚਰਨ ਉਪਰ ਬਲ ਜਾਈ ਦਿਨਸ ਰਹਿਣ ਪੁਰਨ ਸਭਨੀ ਥਾਈ ਰਹਾ ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਵ ਸਰਣਾ ਸੱਚੇ ਦਾ ਸੱਚਾ ਢੋਆ ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭ ਸਰਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ